ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਝੂਠਾਂ ਦੀ ਖੁੱਲ੍ਹੀ ਪੋਲ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਗੱਲ-ਗੱਲ ਤੇ ਝੂਠ ਮਾਰ ਰਹੇ ਨੇ ਕਿ ਪੰਜਾਬ ਦਾ ਖਜ਼ਾਨਾ ਨੱਕੋ ਨੱਕ ਭਰਿਆ ਹੋਇਆ ਹੈ। ਹਰ ਰੋਜ਼ ਇੱਕ ਪਾਸੇ ਜਿੱਥੇ ਵੱਡੇ ਪੱਧਰ ਤੇ ਕਰਜ਼ਾ ਲਿਆ ਜਾ ਰਿਹਾ ਹੈ ਤੇ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਖਜ਼ਾਨੇ ਦੀ ਭਰਪਾਈ ਕਰ ਚੁੱਕੇ ਹਾਂ, ਖਜ਼ਾਨੇ ਦੇ ਵਿੱਚ ਕਮੀ ਨਹੀਂ। ਭਾਈ, ਜੇਕਰ ਖਜ਼ਾਨੇ ਦੇ ਵਿੱਚ ਕਮੀ ਨਹੀਂ ਤੇ ਫਿਰ ਵੱਖ-ਵੱਖ ਵਿਭਾਗਾਂ ਦੇ ਕੋਲੋਂ ਪੈਸਾ ਵਾਪਸ ਕਿਉਂ ਮੰਗਵਾਇਆ ਗਿਆ? ਕਿਉਂ ਤੁਸੀਂ ਮੁਲਾਜ਼ਮਾਂ ਦੀਆਂ ਤਨਖਾਹਾਂ, ਪੈਨਸ਼ਨਰਾਂ ਦੀਆਂ ਤਨਖਾਹਾਂ ਰੋਕ ਰਹੇ ਹੋ? ਕਿਉਂਕਿ ਪੈਸਾ ਨਹੀਂ ਹੈ। ਲੇਕਿਨ ਇੱਧਰ ਜਿਹੜੀਆਂ ਰਿਉੜੀਆਂ ਵੰਡੀਆਂ ਗਈਆਂ ਸੀ ਵਿਧਾਨ ਸਭਾ ਦੀਆਂ ਚੋਣਾਂ ਵੇਲੇ, ਉਹਨਾਂ ਰਿਉੜੀਆਂ ਦੀ ਭਰਪਾਈ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann. ਸੈਂਟਰ ਸਰਕਾਰ ਤੇ ਕਦੇ ਦੇਸ਼ਾਂ ਅਤੇ ਵਿਦੇਸ਼ਾਂ ਤੋਂ ਵੱਡੇ ਪੱਧਰ ਤੇ ਕਰਜ਼ਾ ਲੈ ਕੇ, ਯਾਨੀ ਕਿ ਹੋਰ 2 ਸਾਲਾਂ ਦੇ ਵਿੱਚ ਪੰਜਾਬ ਦੇ ਉੱਪਰ ਇੰਨਾ ਕੁ ਕਰਜ਼ਾ ਹੋ ਜਾਵੇਗਾ ਕਿ ਲਗਭਗ ਕਰਜ਼ੇ ਦੀ ਵਿਆਜ ਉਤਾਰਨ ਦੇ ਲਈ ਪੰਜਾਬ ਸਰਕਾਰ ਨੂੰ ਕਰਜ਼ਾ ਲੈਣਾ ਪਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜਿਹੜੀ ਵੀ ਸਰਕਾਰ ਆਵੇਗੀ। ਲੇਕਿਨ ਹੁਣ ਜਿੱਥੇ ਕਿ ਹਰ, ਚਾਹੇ ਉਹ ਐਸਸੀ ਹੈ, ਬੀਸੀ ਹੈ, ਚਾਹੇ ਉਹ ਓਬੀਸੀ ਹੈ, ਯਾਨੀ ਕਿ ਹਰ ਵਰਗ ਨੂੰ ਜਿਹੜੀ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, 300 ਯੂਨਿਟ ਪ੍ਰਤੀ ਮਹੀਨਾ, ਯਾਨੀ ਕਿ 2 ਮਹੀਨਿਆਂ ਦੀ 600, ਉਸ ਦਾ ਭੁਗਤਾਨ ਪੰਜਾਬ ਸਰਕਾਰ ਵੱਲੋਂ ਕਰਜ਼ਾ ਚੁੱਕ ਕੇ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੀ ਕਰਜ਼ਾ ਹੱਦ ਵਿੱਚ 16,000 ਕਰੋੜ ਰੁਪਏ ਦੀ ਕਟੌਤੀ ਕੀਤੇ ਤੋਂ ਜਾਣ ਬਾਅਦ ਸੂਬਾ ਸਰਕਾਰ ਨੇ ਕਰੀਬ 11,200 ਕਰੋੜ ਰੁਪਏ ਦਾ ਕਰਜ਼ਾ ਲਿਆ। ਸੂਬਾ ਸਰਕਾਰ ਨੇ ਪਾਵਰਕਾਮ ਨੂੰ ਪਿਛਲੇ ਸਾਲਾਂ ਦੀ 5444 ਕਰੋੜ ਰੁਪਏ ਦਾ ਬਕਾਇਆ ਸਬਸਿਡੀ ਦਾ ਭੁਗਤਾਨ ਕੀਤਾ ਹੈ, ਜੋ ਇਸ ਕਰਜ਼ ਲਈ ਰਾਸ਼ੀ ਵਿੱਚੋਂ ਕੀਤਾ ਗਿਆ ਹੈ। ਵਿੱਤ ਵਿਭਾਗ ਦੇ ਸੂਤਰਾਂ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਬਿਜਲੀ ਸਬਸਿਡੀ ਦਾ ਭੁਗਤਾਨ ਕਰਨ ਸਣੇ ਕਈ ਹੋਰ ਸੁਧਾਰ ਕਰਕੇ ਕੇਂਦਰੀ ਵਿੱਤ ਮੰਤਰਾਲੇ ਨਾਲ ਸੰਪਰਕ ਕਰਕੇ ਆਪਣੀ 16,000 ਕਰੋੜ ਰੁਪਏ ਦੀ ਕਟੌਤੀ ਨੂੰ ਪੂਰਾ ਕਰਨ ਦਾ ਕੋਸ਼ਿਸ਼ ਕਰ ਰਹੀ ਹੈ। ਸਰਕਾਰ ਨੂੰ 47,076 ਕਰੋੜ ਰੁਪਏ ਦਾ ਕਰਜ਼ਾ ਲੈਣਾ ਪਿਆ, ਜਿਸ ਦਾ ਪੁਰਾਣਾ ਕਰਜ਼ਾ 24,000 ਕਰੋੜ ਰੁਪਏ ਹੈ, ਵਿਆਜ ਸ਼ਾਮਲ ਹੈ। ਪਰ ਵਿੱਤ ਮੰਤਰਾਲੇ ਵੱਲੋਂ ਆਰਬੀਆਈ ਨੂੰ ਭੇਜੇ ਗਏ ਪੱਤਰ ਵਿੱਚ ਪੰਜਾਬ ਸਰਕਾਰ ਨੇ ਬਿਜਲੀ ਸਬਸਿਡੀ ਦਾ ਪੂਰਾ ਭੁਗਤਾਨ ਨਾ ਕਰਨ ਸਣੇ ਕੋਈ ਕਦਮ ਨਹੀਂ ਚੁੱਕਿਆ ਤੇ ਉਹਨਾਂ ਨੂੰ ਦਿੱਤੇ ਗਏ ਕਰਜ਼ੇ ਨੂੰ 16,000 ਕਰੋੜ ਰੁਪਏ ਘਟਾ ਦਿੱਤਾ ਹੈ। ਯਾਨੀ ਕਿ ਇੱਕ ਪਾਸੇ 16,000 ਰੁਪਏ ਕਰਜ਼ੇ ਦੀ ਕਟੌਤੀ ਕੀਤੀ ਗਈ ਹੈ ਸੈਂਟਰ ਸਰਕਾਰ ਵੱਲੋਂ ਤੇ ਦੂਸਰੇ ਪਾਸੇ ਇਸ ਭੁਗਤਾਨ ਨੂੰ ਲੈ ਕੇ 11,000 ਕਿੰਨਾ 11,000 ਕਰੋੜ ਜਿਹੜਾ ਕਰਜ਼ਾ ਲੈਣਾ ਪੈ ਰਿਹਾ ਹੈ, ਤਾਂ ਕਿ ਬਿਜਲੀ ਦਾ ਜਿਹੜਾ ਭੁਗਤਾਨ ਹੈ ਉਹ ਪੂਰਾ ਕੀਤਾ ਜਾ ਸਕੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਵੈਸੇ ਤੇ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਜਿਹੜਾ ਨੱਕੋ ਨੱਕ ਹਰਿਆ ਤੇ ਭਰਿਆ ਹੈ, ਲੇਕਿਨ ਇਧਰ ਜਲੂਸ ਨਿਕਲਿਆ ਪਿਆ ਹੈ। ਯਾਨੀ ਕਿ ਦੂਸਰੇ ਪਾਸੇ ਦਿੱਲੀ ਵਾਲਿਆਂ ਨੇ ਵੀ ਪੱਕੇ ਡੇਰੇ ਲਾਏ ਹੋਏ ਨੇ। ਉਹ ਸਾਰੀਆਂ ਤਨਖਾਹਾਂ, ਗੱਡੀਆਂ ਦਾ ਖਰਚਾ, ਪੈਟਰੋਲ ਡੀਜ਼ਲ ਦਾ ਖਰਚਾ, ਖਾਣੇ ਦਾ, ਕੋਠੀਆਂ ਦਾ ਖਰਚਾ ਵੀ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਾ ਰਿਹਾ ਹੈ।